ਅਣਖੀ ਤੇ ਗੈਰਤਮੰਦ ਬੰਦੇ ਚੰਗੀ ਗੱਲ ਹੀ ਕਰਦੇ ਆ। ਤੇ ਦੂਜੇ ਪਾਸੇ ਜਿਹੜਾ ਲੜ ਰਿਹਾ ਉਹ ਵੀ ਅਣਖੀ ਵੀ ਹੈ, ਗੈਰਤਮੰਦ ਵੀ ਹੈ, ਸੱਚਾ ਵੀ ਹੈ। ਨਾ ਉਹਨੇ ਗੁਰੂ ਦੀ ਬੇਅਦਬੀ ਕੀਤੀ ਹੈ, ਨਾ ਕਰਾਈ ਹੈ, ਨਾ ਦਰਬਾਰ ਸਾਹਿਬ ਢਾਇਆ, ਨਾ ਢੁਆਇਆ, ਨਾ ਗਲਾਂ 'ਚ ਟਾਇਰ ਪਾਏ, ਨਾ ਪਵਾਏ। ਤੇ ਦੂਜੇ ਪਾਸੇ ਉਹ ਲੜ ਰਹੇ ਹੈ, ਨਾ ਅਣਖ ਰਹੀ ਹੈ ਉਹਨਾਂ 'ਚ, ਨਾ ਗੈਰਤ ਰਹੀ ਹੈ।
ਪਰਚੀਆਂ ਦਿੱਤੀਆਂ, ਦੂਜੇ ਕਈ ਐ ਵੀਰਾਂ ਨੇ ਪਹਿਲਾਂ ਇਲਜ਼ਾਮ ਲਾਇਆ ਵੀ ਉਹਨਾਂ ਪਰਚੀਆਂ ਦੇ ਨਾਲ ਉਹਨਾਂ ਨੇ ਪੈਸੇ ਪੂਸੇ ਵਾਹਵਾ ਦਿੱਤੇ ਨੇ ਦੂਜੀਆਂ ਪਾਰਟੀਆਂ ਨੇ।
ਆਓ ਤਾਂ ਹਾਂ।
ਤੁਹਾਡੀ ਪਾਰਟੀ ਨੇ ਵੀ ਕੋਈ ਵੰਡਿਆ ਕੁਝ ਕਿ ਨਹੀਂ? ਕੱਲੀਆਂ ਪਰਚੀਆਂ ਵੰਡੀਆਂ ਜੀ?
ਅਸੀਂ ਤਾਂ ਜੀ ਪਿਆਰ ਵੰਡਿਆ ਹੈ, ਅਣਖ ਵੰਡੀ ਹੈ, ਗੈਰਤ ਵੰਡੀ ਹੈ। ਅਸੀਂ ਇੰਨੇ ਜੋਗੇ ਹੀ ਹਾਂ, ਹੋਰ ਕੀ, ਪੈਸੇ ਸਾਡੇ ਕੋਲ ਕਿੱਥੇ ਹੈ ਜੀ?
ਤਾਂ ਬਸ ਇੱਕੋ ਹੀ ਗੱਲ ਹੈ ਜੀ, ਲੜਾਈ ਤਾਂ ਅਣਖ ਤੇ ਗੈਰਤ ਦੀ ਹੈ ਜੀ। ਅੱਛਾ। ਤੇ ਅਣਖ ਗੈਰਤ ਮੁੱਲ ਨਹੀਂ ਵਿਕਦੀ, ਤਾਂ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮਿਲਦੀ ਹੈ। ਤੇ ਅਣਖੀ ਬੰਦੇ ਆਪਾਂ ਲੜ ਰਹੇ ਹਾਂ ਸਾਰੇ ਜੀ। ਜਿੱਤ ਆਪਣੀ ਹੋਣੀ ਹੈ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਤੇ ਅੱਜ ਤਾਂ ਵੋਟ ਹੈ, ਬਾਲਟੀ ਨੱਕੋ ਨੱਕ ਹੋਏਗੀ। ਆਹ ਵੇਖ, ਆਹ ਜਿਹੜੀ ਸੰਗਤ ਬੈਠੀ ਹੈ, ਇਹਨਾਂ ਦੇ ਅੱਗੇ ਸਿਰ ਝੁਕਦਾ। ਜੇ ਇਹਨਾਂ ਨੂੰ ਕੋਈ ਭੋਰਾ ਵੀ ਭੈ ਹੁੰਦਾ ਸਰਕਾਰ ਦਾ ਜਾਂ ਕਿਸੇ ਤਰ੍ਹਾਂ ਦਾ, ਇਹ ਇੱਥੇ ਨਹੀਂ ਬਹਿੰਦੇ ਸੀ।
ਇਹਨਾਂ ਨੇ, ਆਮ ਪਾਰਟੀ ਨੇ ਆਪਦੇ ਐਮਸੀ ਜਿਹੜੇ ਇੱਥੋਂ ਦੇ ਬਣੇ ਆ, ਉਹਨਾਂ ਨੇ ਇੱਕ Mandeep Singh ਹੋਰ ਲਿਆਂਦਾ। ਅੱਛਾ। ਲਿਆਂਦਾ ਨਾ, ਉਹਦਾ ਚੋਣ ਨਿਸ਼ਾਨ ਇਹਨੇ ਮਾਈਕ ਲੈ ਲਿਆ। ਚਲੋ ਅਸੀਂ ਬਾਲਟੀ ਸਾਨੂੰ ਮਿਲ ਗਈ। ਇਹ ਤਾਂ ਡਰ ਪਹਿਲਾਂ ਹੀ ਗਏ ਭੈਣ ਇਹਨਾਂ ਦੀ ਗਲਤ ਵੋਟਾਂ ਪੈ ਜਾਣ ਵੀ ਕਿਤੇ ਇਹਨਾਂ ਦੀਆਂ। ਅਸੀਂ ਤਾਂ ਲਿਆਂਦਾ ਨਹੀਂ ਬਈ, ਅਸੀਂ ਵੀ ਲਿਆ ਸਕਦੇ ਸੀ ਕੈਂਡੀਡੇਟ, ਸਾਡੇ ਕੋਲ ਕਿੰਨੇ ਸੀ, ਸਾਨੂੰ ਜਦੋਂ ਡਰ ਹੀ ਨਹੀਂ ਸੀਗਾ।
14 ਤਰੀਕ ਨੂੰ ਉਹ ਤਾਲਾ ਸਿਆਸੀ ਖੋਲ੍ਹਣਗੇ ਤੇ ਪੰਜਾਬ ਦੇ ਵਿੱਚ ਅਗਲੀ ਜਿਹੜੀ 27 ਵਾਲੀ ਸਰਕਾਰ ਹੈ, ਉਹ ਤੈਅ ਕਰਨਗੇ।
ਉਹਦਾ ਮੁੱਢ ਬੰਨ੍ਹਣਗੇ।
ਮੁੱਢ ਬੰਨ੍ਹਣਗੇ। ਇੱਕ ਅੱਜ ਤੁਸੀਂ ਵੇਖੋ, ਕਾਂਗਰਸ ਵਾਲੇ ਅੰਮ੍ਰਿਤਪਾਲ ਤੋਂ ਸ਼ੁਰੂ ਕਰਦੇ ਨੇ, ਅੰਮ੍ਰਿਤਪਾਲ ਤੇ ਹੀ ਉਹਨਾਂ ਦਾ ਐਂਡ ਹੁੰਦਾ ਪ੍ਰਚਾਰ ਦਾ। ਬਾਦਲ ਦਲ ਜਿਹਨੇ ਜਿਹਨੇ ਬਾਦਲ ਬੇਅਦਬੀਆਂ ਕੀਤੀਆਂ, ਬਾਦਲ ਦਲ ਤੇ ਸਾਡੇ ਹਰਿਮੰਦਰ ਸਾਹਿਬ ਤੇ ਕਾਂਗਰਸ ਦੇ ਵਿੱਚ ਵਿਚੋਲਗੀ ਕਰਕੇ, ਟੌਟੀ ਕਰਕੇ ਅਟੈਕ ਕਰਵਾਇਆ, ਅੱਜ ਉਹ ਕਹਿੰਦਾ ਮੈਂ ਪੰਥ ਹਾਂ।
ਲੱਗਦਾ ਨਹੀਂ ਤੁਹਾਡਾ ਪ੍ਰਚਾਰ ਉਹੀ ਕਰੀ ਜਾਂਦੇ ਨੇ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਤਰਨ ਤਾਰਨ ਦੀ ਜਿਮਨੀ ਚੋਣ ਤੇ ਮੈਂ ਵੇਖਦਾ ਵੀ ਦੁਨੀਆ ਦੇ ਵਿੱਚ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਉਹਦੀਆਂ ਨਜ਼ਰਾਂ ਜਿਹੜੀਆਂ ਤਰਨ ਤਾਰਨ ਦੀ ਜਿਮਨੀ ਚੋਣ ਤੇ ਟਿਕੀਆਂ। ਅੱਜ ਉਹ ਸਮਾਂ ਆ ਗਿਆ, ਕਾਫੀ ਲੰਮਾ ਸਮਾਂ ਹੋਇਆ ਪ੍ਰਚਾਰ ਹੁੰਦਾ ਰਿਹਾ, ਹੁਣ 2 ਦਿਨ ਪਹਿਲਾਂ ਪ੍ਰਚਾਰ ਬੰਦ ਹੋਇਆ, ਅੱਜ ਉਹ ਘੜੀ ਆਈ ਵੋਟਾਂ ਵਾਲੀ। ਤੁਸੀਂ ਵੇਖ ਸਕਦੇ ਹੋ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਅੱਜ ਵੋਟਾਂ ਦੀਆਂ ਪਰਚੀਆਂ ਲੈ ਰਹੇ ਨੇ ਔਰ ਅੰਦਰ ਵੋਟਾਂ ਹੁਣੇ ਪੋਲ ਹੋ ਰਹੀਆਂ। ਔਰ ਜਿੱਥੇ ਆਪਾਂ ਵੇਖਦੇ ਹਾਂ ਵੀ ਪੰਥਕ ਧਿਰਾਂ ਨੇ ਆਪਣੇ ਬੂਥ ਲਾਏ ਨੇ, ਹਰ ਬੂਥ ਤੇ ਵੈਸੇ ਵੇਖਣ ਨੂੰ ਰੌਣਕ ਆਪਾਂ ਵੇਖਿਆ ਵੀ ਕਾਫੀ ਰੌਣਕ ਏ। ਪਰ ਸਾਡੇ ਨਾਲ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਸਾਡੇ ਨਾਲ ਨੇ, ਜਿਹੜੇ ਪਹਿਲੇ ਦਿਨ ਤੋਂ ਆਪਾਂ ਵੇਖਦੇ ਹਾਂ ਭਾਈ Mandeep Singh ਦਾ, ਜਿਹੜਾ ਨੇ ਦਿਨ ਰਾਤ ਪ੍ਰਚਾਰ ਕੀਤਾ ਹੈ, ਇੱਕ ਪੰਥਕ ਉਮੀਦਵਾਰ ਦਾ, ਭਾਈ ਸੰਦੀਪ ਸਿੰਘ ਸਣੀ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਅੰਦਰ ਆਪਾਂ ਵੇਖਿਆ ਸੂਰੀ ਦਾ ਸੋਧਾ ਲਾਇਆ ਔਰ ਅੰਦਰ ਆਪਾਂ ਵੇਖਦੇ ਜੇਲ੍ਹ ਦੇ ਅੰਦਰ ਵੀ ਉਹਨਾਂ ਨੇ ਸੂਬੇ ਸਰਹੰਦ ਦਾ ਸੋਧਾ ਲਾਇਆ। ਉਹਨਾਂ ਦੇ ਭਰਾ ਭਾਈ Mandeep Singh ਦਾ ਦਿਨ ਰਾਤ ਪ੍ਰਚਾਰ ਕੀਤਾ ਹੈ ਸਰਦਾਰ ਸਾਹਿਬ ਨੇ। ਸੋ ਗੱਲਬਾਤ ਕਰਦੇ ਹਾਂ। ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਚੈਨਲ, ਭਾਈ ਹਰਪਾਲ ਸਿੰਘ ਤੇ ਪੂਰੀ ਟੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲਾਤ ਨੇ ਅੱਜ ਜੀ?
ਜਦੋਂ ਸੱਚਾ ਬੰਦਾ ਹੋਵੇ, ਅਣਖੀ ਬੰਦਾ ਹੋਵੇ, ਗੈਰਤਮੰਦ ਬੰਦਾ ਹੋਵੇ, ਭਾਈ ਸੰਦੀਪ ਸਿੰਘ ਸਨੀ ਤੇ ਉਹਨਾਂ ਦਾ ਭਰਾਤਾ Mandeep Singh ਖਾਲਸਾ, ਜੋ ਜਿਮਨੀ ਚੋਣ ਤਰਨਤਾਰਨ ਸਾਹਿਬ ਤੋਂ ਚੋਣ ਵਿਧਾਨ ਸਭਾ ਦੀ ਲੜ ਰਿਹਾ ਹੈ, ਤੇ ਅੱਜ ਤਰਨਤਾਰਨ ਸਾਹਿਬ ਦੇ ਲੋਕਾਂ ਨੇ ਮਤਦਾਨ ਕਰ ਰਹੇ ਹੈ। ਮਤ ਪਲੱਸ ਦਾਨ। ਅੱਜ ਦਾਨ ਜਿਹੜਾ ਮੱਤ ਦਾ ਹੋ ਰਿਹਾ। ਮੱਤ ਤੋਂ ਬਾਕੀ ਅਕਲ, ਸੋਚ, ਵਿਚਾਰ, ਅਣਖ, ਗੈਰਤ, ਜ਼ਮੀਰ, ਸਚਾਈ। ਜਦੋਂ ਅਣਖ, ਗੈਰਤ ਤੇ ਜ਼ਮੀਰ ਦੀ ਗੱਲ ਹੋਵੇ ਦਾਨ, ਤੇ ਫਿਰ ਤਾਂ ਅਣਖੀ ਤੇ ਗੈਰਤਮੰਦ ਬੰਦੇ ਚੰਗੀ ਗੱਲ ਹੀ ਕਰਦੇ ਆ। ਤੇ ਦੂਜੇ ਪਾਸੇ ਜਿਹੜਾ ਲੜ ਰਿਹਾ ਉਹ ਵੀ ਅਣਖੀ ਵੀ ਹੈ, ਗੈਰਤਮੰਦ ਵੀ ਹੈ, ਸੱਚਾ ਵੀ ਹੈ, ਨਾ ਉਹਨੇ ਗੁਰੂ ਦੀ ਬੇਅਦਬੀ ਕੀਤੀ ਹੈ, ਨਾ ਕਰਾਈ ਹੈ, ਨਾ ਦਰਬਾਰ ਸਾਹਿਬ ਢਾਇਆ, ਨਾ ਢੁਆਇਆ, ਨਾ ਗਲਾਂ 'ਚ ਟਾਇਰ ਪਾਏ, ਨਾ ਪਵਾਏ। ਤੇ ਦੂਜੇ ਪਾਸੇ ਉਹ ਲੜ ਰਹੇ ਹੈ, ਨਾ ਅਣਖ ਰਹੀ ਹੈ ਉਹਨਾਂ 'ਚ, ਨਾ ਗੈਰਤ ਰਹੀ ਹੈ, ਨਾ ਉਹਨਾਂ ਦੇ ਪੰਥ ਗੱਲ ਰਹੀ ਹੈ।
ਲੰਮੇ ਸਮੇਂ ਤੋਂ ਜਿਹੜੇ ਜਿਨ੍ਹਾਂ ਨੂੰ ਤੁਸੀਂ ਬੇਅਣਖੇ ਕਹਿ ਰਹੇ ਹੋ, ਉਹ ਲੰਮੇ ਸਮੇਂ ਤੋਂ ਜਿੱਤਦੇ ਰਹੇ ਨੇ। ਹੁਣ ਵੀ ਆਪਾਂ ਵੇਖੀਏ ਵੀ ਲੋਕ ਤੁਸੀਂ ਕਹਿੰਦੇ ਮੱਤ ਦਾ ਦਾਨ ਕਰਦੇ ਨੇ, ਆਪਾਂ ਵੇਖਦੇ ਹਾਂ 22 ਦੇ ਵਿੱਚ 92 ਜਿਤਾਤੇ। ਇਹ ਤੋਂ ਪਹਿਲਾਂ ਵੀ ਜਿਮਨੀ ਚੋਣ, ਆਪਾਂ ਜਲੰਧਰ ਦੀ ਗੱਲ ਕਰ ਲਈਏ, ਫਰੀਦਕੋਟ ਦੀ ਗੱਲ ਕਰ ਲਈਏ, ਆਪਾਂ ਲੁਧਿਆਣੇ ਦੀ ਗੱਲ ਕਰ ਲਈਏ, ਜਾਂ ਇਹ ਤੋਂ ਪਹਿਲਾਂ ਵੀ ਜਿਹੜੀਆਂ ਚੋਣਾਂ ਹੋਈਆਂ ਨੇ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਉੱਥੇ ਲੋਕਾਂ ਨੇ ਮੱਤ ਦੀ ਵਰਤੋਂ ਨਹੀਂ ਕੀਤੀ?
ਹਾਂ, ਨਹੀਂ ਕੀਤੀ। ਫਿਰ ਮੈਨੂੰ ਪੁੱਛਿਆ, ਜਦੋਂ ਮੈਂ ਕੋਟਕਪੂਰੇ ਤੋਂ ਚੋਣ ਲੜਦਾ ਸੀ ਨਾ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ। ਮੈਂ ਕੋਟਕਪੂਰੇ ਤੋਂ ਚੋਣ ਲੜਦਾ ਸੀ, ਤਾਂ ਜਦੋਂ ਰਿਜ਼ਲਟ ਹੋਇਆ, ਪ੍ਰਚਾਰ ਕੀਤਾ, ਨਾ ਮੇਰੇ ਹੱਕ 'ਚ ਬਾਬਾ ਤੁਰਿਆ ਕੋਈ, ਨਾ ਢਾਡੀ, ਨਾ ਰਾਗੀ, ਨਾ ਕਥਾਵਾਚਕ, ਨਾ ਕੋਈ ਸੁਖਮਨੀ ਸੁਸਾਇਟੀ, ਜਦੋਂ ਕੋਈ ਤੁਰਿਆ ਹੀ ਨਾ। ਮੈਂ ਇਹਨਾਂ ਤਾਂ ਨਾਂ ਲਿਆ, ਇਹਨਾਂ ਨੂੰ ਤਾਂ ਪੰਥ ਦਾ ਗੁਰੂ ਦਾ ਪਤਾ ਸੀ ਨਾ। ਪਤਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਾਰਿਆਂ ਨੂੰ ਪਤਾ।
ਪਰ ਇਹ ਚਲੋ ਫਿਰ ਵੀ ਬਾਹਲੇ ਦਾਅਵੇਦਾਰ ਨੇ।
ਹਾਂ ਹਾਂ, ਵੀ ਆਪਾਂ ਮੰਨਦੇ ਆਂ, ਦਾਅਵੇਦਾਰ ਹੀ ਕਹਿੰਦੇ ਆ ਪੰਥ ਦੇ।
ਪੰਥ ਦੇ।
ਜਦੋਂ ਮੈਂ ਨਿਕਲਿਆ ਬਾਹਰ, ਨਾ ਕੋਈ ਨਿਹੰਗ ਸਿੰਘ ਦੱਸਿਆ, ਮੈਂ ਆਖਿਆ ਯਾਰ ਰਿਜ਼ਲਟ ਨਿਕਲ ਗਿਆ, ਮੇਰੀ ਜ਼ਮਾਨਤ ਜ਼ਬਤ ਹੋ ਗਈ। ਤੇ ਇਸੇ ਤਰੀਕੇ ਤੁਹਾਡੇ ਵਰਗਾ ਵੀਰ ਆਇਆ ਤੇ ਨਾਲ ਉਧਰ ਆਇਆ, ਤੇ ਉਹ ਕੁਝ ਬੰਦੇ ਜਿਨ੍ਹਾਂ ਦੇ ਕੁੱਟ ਪਈ ਸੀ ਨਾ ਕੋਟਕਪੂਰੇ, ਗੁਰੂ ਗ੍ਰੰਥ ਸਾਹਿਬ ਕੁੱਟ ਪਈ ਸੀ, ਤੇ ਅਸੀਂ ਉਹਨਾਂ ਨੂੰ ਵਿਖਾਇਆ ਸੀ, ਸਾਰਾ ਪਿੰਡਾ ਛਿੱਲਿਆ ਪਿਆ ਸੀ। ਤੇ ਉਹ ਸਿੰਘ ਇੱਕ ਬਰਨਾਲੇ ਉਹਦੇ ਹੈਗੇ ਸੀ ਨਾਨਕੇ, ਅਸੀਂ ਉਹਨੂੰ ਉੱਥੇ ਬਚਾਇਆ ਸੀ ਇੱਧਰ। ਉਹ ਨਾ ਤੂੰ ਸੰਧੂਰ ਸੁੱਟੀ ਜਾਵੇ, ਨੱਚੀ ਜਾਵੇ, ਤੇ ਜੱਫੀ ਮੈਨੂੰ ਪਾ ਲਈ। ਮੈਂ, ਕੀ ਹਾਲ ਹੈ? ਠੀਕ ਹੈ। ਮੈਂ ਹੁਣ ਕਿਸੇ ਨੂੰ ਮਾੜਾ ਥੋੜ੍ਹੀ, ਇਹਦੀ ਭਾਵਨਾ ਸੀ। ਤੇ ਮੈਨੂੰ ਕਹਿੰਦੇ, ਕੀ ਹੋਇਆ? ਮੈਂ ਕਿਹਾ ਜੀ ਦਰਅਸਲ ਦਿੱਲੀ ਜਿੱਤ ਗਈ ਹੈ ਤੇ ਪੰਥ ਤੇ ਪੰਜਾਬ ਹਾਰ ਗਿਆ ਤੇ ਤੁਸੀਂ ਹੁਣ ਵੇਖੋਗੇ ਕਿਹੜੇ ਪਾ ਤੁੱਲਦੀ ਹੈ। ਇਹਨਾਂ ਨੂੰ ਵਧਾਈਆਂ ਹੋਣ, ਆਪਾਂ ਇਹੀ ਕਹਿ ਸਕਦੇ ਹਾਂ ਨਾ। ਇਸ ਕਰਕੇ ਗੱਲ ਇਹ ਹੈ ਵੀ ਅੱਜ ਅਣਖੀ ਬੰਦੇ ਲੜ ਰਹੇ ਹੈ। ਅੱਜ ਤੁਸੀਂ ਵੇਖੋ, ਪਹਿਲਾਂ ਕਹਿੰਦੇ ਕੋਈ ਬੂਥਾਂ 'ਚ ਨਿਕਲਦਾ ਨਹੀਂ ਆ, ਤੁਹਾਡੇ ਸਾਹਮਣੇ ਬੀਬੀ ਨਿਕਲੀਆਂ, ਹਾਲਾਂਕਿ ਘਰੋਂ ਘਰੀ ਵੋਟਾਂ ਦੇ ਕੇ ਆਏ ਆ। ਜਿਹੜੇ ਬੰਦੇ ਕੋਈ ਵੋਟ ਦੀ ਪਰਚੀ ਭੁੱਲ ਗਏ ਆ ਜਾਂ ਕਿਤੇ ਕੋਈ ਅੱਗੇ ਪਿੱਛੇ ਹੋ ਗਈ ਆ ਜਾਂ ਘਰੋਂ ਚੱਕ ਕੇ ਨਹੀਂ ਲੈ ਕੇ, ਉਹੀ ਇੱਥੇ ਆਉਂਦੇ ਆ। ਇੱਥੇ ਫਿਰ ਵੀ ਕਿੰਨੇ ਸਿੰਘ ਆ ਰਹੇ ਆ।
ਪਰਚੀਆਂ ਦਿੱਤੀਆਂ, ਦੂਜੇ ਕਈ ਐ ਵੀਰਾਂ ਨੇ ਪਹਿਲਾਂ ਇਲਜ਼ਾਮ ਲਾਇਆ ਵੀ ਉਹਨਾਂ ਪਰਚੀਆਂ ਦੇ ਨਾਲ ਉਹਨਾਂ ਨੇ ਪੈਸੇ ਪੂਸੇ ਵਾਹਵਾ ਦਿੱਤੇ ਨੇ ਦੂਜੀਆਂ ਪਾਰਟੀਆਂ ਨੇ।
ਆਓ ਤਾਂ ਹਾਂ।
ਤੁਹਾਡੀ ਪਾਰਟੀ ਨੇ ਵੀ ਕੋਈ ਵੰਡਿਆ ਕੁਝ ਕਿ ਨਹੀਂ? ਕੱਲੀਆਂ ਪਰਚੀਆਂ ਵੰਡੀਆਂ ਜੀ?
ਅਸੀਂ ਤਾਂ ਜੀ ਪਿਆਰ ਵੰਡਿਆ ਹੈ, ਅਣਖ ਵੰਡੀ ਹੈ, ਗੈਰਤ ਵੰਡੀ ਹੈ। ਅਸੀਂ ਇੰਨੇ ਜੋਗੇ ਹੀ ਹਾਂ, ਹੋਰ ਕੀ, ਪੈਸੇ ਸਾਡੇ ਕੋਲ ਕਿੱਥੇ ਹੈ ਜੀ? ਹੈਂ, ਤੁਹਾਡੇ ਵਰਗੇ ਸਿੰਘ ਆਏ ਬੈਠੇ ਕਿ ਨਹੀਂ? ਬੈਠੇ ਕਿ ਨਹੀਂ? ਅਣਖੀ ਆ ਗਏ ਇੱਥੇ ਸਾਰੇ। ਤੇ ਸ਼ਮਾ ਤੇ ਤਾਂ ਪਰਵਾਨੇ ਜਲ ਹੀ ਜਾਂਦੇ ਹੁੰਦੇ ਆ। ਪਰਵਾਨੇ ਆ ਸਾਰੇ ਜਲ ਰਹੇ ਆ ਤੇ ਜਿੱਤ ਜਾਂਗੇ ਬਈ ਆਪਾਂ।
ਅੱਛਾ, ਪੱਕੀ ਗੱਲ ਹੈ?
ਪੱਕਾ ਜਿੱਤ।
ਦੂਜੀਆਂ ਅਸੀਂ ਵੇਖੋ, ਇੱਕ ਰਿਪੋਰਟਰ ਹੋਣ ਦੇ ਨਾਂ ਤੇ ਅਸੀਂ ਇਕੱਲੇ ਇਕੱਲੇ ਬੂਥ ਕੋਲ ਗਏ ਆ, ਇੱਕ ਬੰਦੇ ਦਾ ਪੱਖ ਜਾਣਿਆ ਹੈ। ਹਰੇਕ ਬੰਦਾ ਦਾਅਵਾ ਕਰ ਰਿਹਾ ਵੀ ਅਸੀਂ ਜਿੱਤਾਂਗੇ, ਪਰ ਇਹ ਸ਼ੀਸ਼ਾ ਤੇ ਜਿਹੜਾ ਕਲੀਅਰ ਹੋਣਾ ਉਹ 14 ਨੂੰ ਹੀ ਹੋਏਗਾ।
ਨਾ, ਹੋਣਾ 14 ਨੂੰ ਹੈ। ਤੁਸੀਂ ਹਿਸਾਬ ਕਿਤਾਬ ਲਾ ਲਓ, ਆਪਾਂ ਘੀਰਿਆਂ ਤੋਂ ਪਿੰਡ ਦਾ ਪਤਾ ਲੱਗਦਾ ਸੀ ਨਾ ਪੁਰਾਣੇ, ਪਹਿਲੇ ਜਦੋਂ ਰਿਸ਼ਤਾ ਕਰਨ ਜਾਂਦੇ ਸੀ ਨਾ, ਉਦੋਂ ਬੰਦਾ ਭੇਜਦੇ।
ਮੇਲਾ ਮੈਂ ਵੇਖਿਆ, ਮੇਲਾ ਉਧਰ ਜ਼ਿਆਦਾ ਭਰਿਆ ਹੈ। ਪਰਚੀਆਂ ਆਪਾਂ ਵੇਖਦੇ ਆ ਝਾੜੂ ਵਾਲਿਆਂ ਕੋਲ, ਅਕਾਲੀ ਦਲ ਵਾਲਿਆਂ ਕੋਲ, ਸ਼੍ਰੋਮਣੀ ਅਕਾਲੀ ਦਲ ਵਾਲਿਆਂ ਕੋਲ ਬੜਾ ਮੇਲਾ ਭਰਿਆ ਉੱਥੇ। ਪਰਚੀਆਂ ਲੋਕੀ ਦੂਰੋਂ ਦੂਰ ਲਾਈਨ 'ਚ ਲਾ ਕੇ ਲੈਣ ਡਏ ਨੇ।
ਹਾਂ ਜੀ, ਮੇਲਾ ਸਾਰੇ ਥਾਂ ਤੇ ਐਵੇਂ ਹੀ ਹੈ। ਉਹ ਕੋਈ ਅਕਾਲੀ ਦਲ ਨਹੀਂ, ਅਕਾਲੀ ਦਲ ਨੂੰ ਤਾਂ ਲੱਗ ਕੇ ਲੋਕੀ ਮੂੰਹ ਨਹੀਂ ਲਾ ਕੇ ਰਾਜੀ ਇੱਥੇ।
ਪਰ ਇੱਥੇ ਭੀੜ ਬੜੀ ਉੱਥੇ ਉਹਨਾਂ ਕੋਲ।
ਭੀੜ ਤਾਂ ਫਿਰ ਮੇਲਿਆਂ 'ਚ ਹੋਈ ਜਾਂਦੀ ਹੈ ਮਾੜੀ ਮੋਟੀ ਕਿਤੇ।
ਉਹਦੇ ਸਾਡਾ ਵੀ ਪੰਥਕ ਉਮੀਦਵਾਰ ਹੈ, ਕਹਿੰਦੇ ਧਰਮੀ ਫੌਜੀ ਹੈ, ਜਦੋਂ ਅਟੈਕ ਹੋਇਆ ਸੀ ਨੌਕਰੀ ਠੋਕਰ ਮਾਰੀ ਜੀ ਕਹਿੰਦੇ।
ਉਹ ਤਾਂ ਕਹਿੰਦੇ ਪਿੰਡ ਵਾਲੇ ਤਾਂ ਕਹਿੰਦੇ ਉਹ ਹੈ ਹੀ ਨਹੀਂਗਾ।
ਹੈਂ?
ਪਿੰਡ ਵਾਲੇ ਤਾਂ ਕਹਿੰਦੇ ਹੈ ਹੀ ਨਹੀਂਗਾ।
ਉਹ ਕਹਿੰਦੇ ਵੀ ਕੱਲ੍ਹ ਹੀ ਅਜੇ ਕਹਿੰਦੇ ਵੀ ਪ੍ਰੈਸ ਦੇ ਰੂਬਰੂ ਹੋ ਕੇ ਵਲਟੋਹਾ ਸਾਹਿਬ ਨੇ ਕਲੀਅਰ ਕੀਤਾ ਵੀ ਆਹ ਧਰਮੀ ਫੌਜੀ ਹੈ।
ਵਲਟੋਹਾ ਸਾਹਿਬ ਤਾਂ ਕਹਿੰਦੇ ਹੁੰਦੇ ਮੈਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੋਦ ਚੋਂ ਨਿੱਘ ਆਉਂਦਾ ਹੈ, ਤੇ ਹੁਣ ਉਹਨਾਂ ਨੂੰ ਬਾਦਲ ਦੀ ਗੋਦ ਚੋਂ ਨਿੱਘ ਆਉਂਦਾ, ਉਹਦਾ ਕੀ ਇਤਬਾਰ ਕਰਨ ਦੀ ਲੋੜ ਹੈ? ਜਿਹੜਾ ਸਾਰਾ ਸਿਸਟਮ ਜਵਾਨ ਕਰਕੇ ਮਰਜੀਵੜਿਆਂ 'ਚ ਰਹਿ ਕੇ ਅੱਜ ਕਿੱਧਰ ਤੁਰੇ ਫਿਰਦੇ ਯਾਰ, ਸੋਚਣਾ ਚਾਹੀਦਾ। ਐਮਐਲਏ ਕਿੱਡੀ ਕੁ ਚੀਜ਼ ਹੈ? ਗੁਰੂ ਨਾਨਕ ਪਾਤਸ਼ਾਹ ਕਿਹੜਾ ਐਮਐਲਏ ਸੀ, ਚੀਫ ਮਿਨਿਸਟਰ ਰਿਹਾ? ਗੁਰੂ ਗੋਬਿੰਦ ਸਿੰਘ ਕਿਹੜਾ ਚੀਫ ਮਿਨਿਸਟਰ ਰਿਹਾ? ਬੰਦੇ ਨੂੰ ਅਣਖ ਨਾਲ ਰਹਿਣਾ ਚਾਹੀਦਾ ਹੈ। ਆਹ ਸਾਡਾ ਕੀ ਵਿਗੜ ਗਿਆ? ਆ ਫਿਰਦੇ ਆ ਕਿ ਨਹੀਂ? ਸਾਡਾ ਕੀ ਵਿਗੜਿਆ? ਜੇ ਨਹੀਂ ਬਣਿਆ ਐਮਐਲਏ ਫਿਰ ਕੀ ਹੋ ਗਿਆ? ਕੀ ਹੋ ਜਾਊਗਾ ਫਿਰ?
ਬਿਲਕੁਲ ਸਹੀ ਗੱਲ।
ਐ ਨਹੀਂ ਹੁੰਦਾ, ਲੜਾਈ ਲੜੀ ਕੌਮ ਦੀ ਲੜਨੀ।
ਵਾਹ ਜੀ।
ਗੁਰੂ ਸਾਹਿਬ ਸਾਡੇ ਲੜੇ ਐ।
ਬਿਲਕੁਲ।
ਹੁਣ ਜਿਹੜੇ ਪੱਤਰਕਾਰ ਆ ਵੀਰ ਤੁਹਾਡੇ ਵਰਗੇ ਸੱਚ ਵਾਲੇ, ਤੇ ਲੜਦੇ ਤਾਂ ਉਹ ਵੀ ਐ, ਉਹਦਾ ਨਾਂ ਹੋ ਜਾਂਦਾ, ਬਾਕੀਆਂ ਨੂੰ ਕਹਿੰਦੇ ਜੀ ਬਲੈਕ ਪੱਤਰਕਾਰੀ ਕਹਿੰਦੇ, ਕਹਿੰਦੇ ਆ ਨਾ।
ਗੱਲ ਇੱਕ ਹੀ ਹੋਣੀ ਹੈ।
ਬਿਲਕੁਲ ਜੀ, ਸੱਚ ਹੈ ਜੀ, ਜਿਹੜੇ ਪੰਥ ਲਈ ਲੜੇ ਨੇ ਉਹ ਸਦਾ ਲਈ ਅਮਰ ਹੋ ਜਾਂਦੇ ਨੇ। ਉਹ ਜਿਉਂਦਿਆਂ ਦਾ ਵੀ ਸਤਿਕਾਰ ਹੈ, ਜ਼ਰੂਰੀ ਨਹੀਂ ਜਿਵੇਂ ਇਹਨਾਂ ਨੇ ਕਿਹਾ ਵੀ ਲੀਡਰ ਉਹ ਹੈ, ਐਮਐਲਏ ਉਹ ਹੈ ਜਿਹਨੂੰ ਲੋਕ ਮੰਨਣ, ਜਿਹਨੂੰ ਕੇਵਲ ਸਰਕਾਰ ਹੀ ਮੰਨੀ ਜਾਵੇ, ਉਹ ਕਿਲਾ ਕਾਗਜ਼ੀ ਹੋਵੇ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਨੇ ਆਪ ਜੀ ਨੂੰ ਸਾਰਾ ਕੁਝ ਡਿਟੇਲ ਚ ਦੱਸ ਦਿੱਤਾ, ਬਸ ਇੱਕੋ ਹੀ ਗੱਲ ਹੈ ਜੀ, ਲੜਾਈ ਤਾਂ ਅਣਖ ਤੇ ਗੈਰਤ ਦੀ ਹੈ ਜੀ।
ਅੱਛਾ।
ਤੇ ਅਣਖ ਗੈਰਤ ਮੁੱਲ ਨਹੀਂ ਵਿਕਦੀ, ਤਾਂ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮਿਲਦੀ ਹੈ। ਤੇ ਅਣਖੀ ਬੰਦੇ ਆਪਾਂ ਲੜ ਰਹੇ ਹਾਂ ਸਾਰੇ ਜੀ, ਜਿੱਤ ਆਪਣੀ ਹੋਣੀ ਹੈ, ਕਿਉਂਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਬਿਲਕੁਲ ਜੀ, ਇਹ ਇਹਨਾਂ ਦਾ ਦਾਅਵਾ ਵੀਰਾਂ ਦਾ, ਵੋਟਰਾਂ ਸਪੋਰਟਰਾਂ ਦਾ, ਕਹਿੰਦੇ ਵੀ ਜਿੱਤ ਜਿਹੜੀ ਇਹ ਪੰਥ ਦੀ ਹੋਣੀ। ਸਰਦਾਰ ਪ੍ਰਗਟ ਸਿੰਘ ਜੀ ਸਾਡੇ ਨਾਲ ਨੇ। ਆਜੋ ਵੀਰੇ, ਸਾਰੇ ਆਜੋ, ਸਭ ਭੁੱਲਰ ਸਾਹਿਬ ਆਜੋ। ਹਾਂਜੀ ਸਰਦਾਰ ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਹਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਹੁਣ ਹੁਕਮ ਕਰੋ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਵੇਂ ਬਾਲਟੀ ਵੋਟਾਂ ਨਾਲ ਹੋ ਜੂ ਨੱਕੋ ਨੱਕ?
ਮੈਂ ਕਹਿੰਦਾ ਜੀ ਕਿਉਂ ਨਾ ਹੋਊਗੀ। ਇਹ ਯੋਧਿਆਂ ਦੀ ਧਰਤੀ ਹੈ। ਇਹਨਾਂ ਨੇ ਅਬਦਾਲੀ ਨੂੰ ਨਹੀਂ ਬਖਸ਼ਿਆ, ਇਹਨਾਂ ਨੇ ਜ਼ਕਰੀਆ ਖਾਨ ਨੂੰ, ਆਹ ਤੁਸੀਂ ਵੇਖੋ ਇੱਥੇ ਬੋਤਾ ਸਿੰਘ ਤੇ ਗਰਜਾ ਸਿੰਘ ਦੀ ਧਰਤੀ ਹੈ ਯਾਰ ਇਹ।
ਕਿਆ ਬਾਤ ਹੈ, ਹੈਂ? ਸੱਚੀ ਗੱਲ ਹੈ।
ਤੇ ਅੱਜ ਤਾਂ ਗੱਲ ਹੀ ਕੋਈ ਨਹੀਂ, ਅੰਦਰ ਬਟਨ ਨੱਪਣਾ ਹੈ, ਬਟਨ ਨੱਪਣ ਤੋਂ ਨਹੀਂ ਡਰਦੇ। ਇਹਨਾਂ ਨੇ ਟੇਢੇ ਕਰਤੇ। ਫਿਰ ਜੇ ਆਪਾਂ ਹੁਣ ਅਗਲੀ ਗੱਲ ਕਰੀਏ ਤੇ ਜਿਹੜੀ ਰਾਣੀ ਕਹਿੰਦੀ ਸੀ ਕਿ ਮੈਂ ਤਾਂ ਜੋ ਕਵਾਂਗੀ ਸੋ ਹੀ ਹੋਏਗਾ, ਤੇ ਸਤਵੰਤ ਸਿੰਘ ਤੇ ਬੇਅੰਤ ਸਿੰਘ, ਉਹ ਵੀ ਤਾਂ ਸਤਵੰਤ ਸਿੰਘ ਇਸੇ ਧਰਤੀ ਦਾ ਹੀ ਹੈ, ਬਾਹਰੋਂ ਤਾਂ ਨਹੀਂ ਸੀ ਉਹ। ਤੇ ਅੱਜ ਤਾਂ ਵੋਟ ਹੈ, ਬਾਲਟੀ ਨੱਕੋ ਨੱਕ ਹੋਏਗੀ। ਆਹ ਵੇਖ, ਆਹ ਜਿਹੜੀ ਸੰਗਤ ਬੈਠੀ ਹੈ, ਇਹਨਾਂ ਦੇ ਅੱਗੇ ਸਿਰ ਝੁਕਦਾ। ਜੇ ਇਹਨਾਂ ਨੂੰ ਕੋਈ ਭੋਰਾ ਵੀ ਭੈ ਹੁੰਦਾ ਸਰਕਾਰ ਦਾ ਜਾਂ ਕਿਸੇ ਤਰ੍ਹਾਂ ਦਾ, ਇਹ ਇੱਥੇ ਨਹੀਂ ਬਹਿੰਦੇ ਸੀ। ਹਾਂ। ਪੋਲਿੰਗ ਨਹੀਂ ਲਾਉਂਦੇ ਸੀ ਇਹ। ਇਹ ਜੱਜ ਕੇ ਪੋਲਿੰਗ ਲਾਇਆ।
ਖਾਲਸਾ ਜੀ, ਇੱਕ ਗੱਲ ਧਿਆਨ 'ਚ ਰੱਖਿਆ ਜੀ।
ਹਾਂਜੀ।
ਵੋਟਾਂ ਪਈਆਂ, ਕੈਂਡੀਡੇਟ ਆਏ, ਚੋਣ ਨਿਸ਼ਾਨ ਮਿਲੇ। ਤੁਸੀਂ ਮੈਨੂੰ ਦੱਸੋ, ਡਰ ਤਾਂ ਪਹਿਲਾਂ ਹੀ ਗਏ ਸੀਗੇ, ਤੁਸੀਂ ਕਿਵੇਂ ਡਰ ਗਏ? ਵੀ Mandeep Singh ਖਾਲਸਾ ਖੜਾ ਹੈ, ਖੜਾ ਕਿ ਨਹੀਂ?
ਜੀ ਬਿਲਕੁਲ।
ਇਹਨਾਂ ਨੇ, ਆਮ ਪਾਰਟੀ ਨੇ ਆਪਦੇ ਐਮਸੀ ਜਿਹੜੇ ਇੱਥੋਂ ਦੇ ਬਣੇ ਆ, ਉਹਨਾਂ ਨੇ ਇੱਕ Mandeep Singh ਹੋਰ ਲਿਆਂਦਾ।
ਅੱਛਾ।
ਲਿਆਂਦਾ ਨਾ, ਉਹਦਾ ਚੋਣ ਨਿਸ਼ਾਨ ਇਹਨੇ ਮਾਈਕ ਲੈ ਲਿਆ। ਚਲੋ ਅਸੀਂ ਬਾਲਟੀ ਸਾਨੂੰ ਮਿਲ ਗਈ। ਇਹ ਤਾਂ ਡਰ ਪਹਿਲਾਂ ਹੀ ਗਏ, ਭਾਵੇਂ ਇਹਨਾਂ ਦੀ ਗਲਤ ਵੋਟਾਂ ਪੈ ਜਾਣ ਵੀ ਕਿਤੇ ਇਹਨਾਂ ਦੀਆਂ। ਅਸੀਂ ਤਾਂ ਲਿਆਂਦਾ ਨਹੀਂ ਬਈ, ਅਸੀਂ ਵੀ ਲਿਆ ਸਕਦੇ ਸੀ ਕੈਂਡੀਡੇਟ, ਸਾਡੇ ਕੋਲ ਕਿੰਨੇ ਸੀ, ਸਾਨੂੰ ਜਦੋਂ ਡਰ ਹੀ ਨਹੀਂ ਸੀਗਾ।
ਬਿਲਕੁਲ ਜੀ, ਸਰਕਾਰਾਂ ਇਹੋ ਜਿਹੇ ਕੋਝੇ ਕੰਮ ਕਰਦੀਆਂ। ਜਦੋਂ ਆਪਾਂ ਵੇਖਦੇ ਇੱਥੋਂ ਲੋਕ ਸਭਾ ਤੋਂ ਭਾਈ ਅੰਮ੍ਰਿਤਪਾਲ ਜੀ ਖੜੇ ਸੀ, ਤੇ ਉਦੋਂ ਉਹਨਾਂ ਨੇ ਇੱਕ ਝਾੜੂ ਵਾਲਿਆਂ ਦਾ ਵਰਕਰ ਜਿਹੜਾ ਅੰਮ੍ਰਿਤਪਾਲ ਸਿੰਘ ਹੂਬਹੂ ਚਿਹਰਾ ਰਲਦਾ ਮਿਲਦਾ ਸੀ, ਉਹ ਵੀ ਉਹ ਦੀਨਾ ਕਾਂਗੜ ਤੋਂ ਜਿਹੜਾ ਉਹਦੇ ਵੀ ਕਾਗਜ਼ ਭਰਾਤੇ ਸੀ। ਜਿਵੇਂ ਸਰਦਾਰ ਸਾਹਿਬ ਨੇ ਕਿਹਾ ਵੀ ਇਸ ਵਾਰ ਵੀ ਇੱਕ ਭਾਈ Mandeep Singh ਜੀ ਇੱਕ ਹੋਰ ਖਿਲਾਰੇ ਨੇ ਵੀ ਉਹਨਾਂ ਦਾ ਚੋਣ ਨਿਸ਼ਾਨ ਮਾਈਕ ਕੇ ਵੀ Mandeep Singh ਦੇ ਨਾਂ ਤੋਂ ਭੁਲੇਖਾ ਪੈ ਗਿਆ, ਜੇ ਅੱਧੀਆਂ ਕੁ ਵੋਟਾਂ ਉਧਰ ਚੱਲ ਜਾਣਗੀਆਂ।
ਜੀ,
ਤੁਹਾਨੂੰ ਲੱਗਦਾ ਵੀ ਹੁਣ ਵੋਟਰ ਥੋੜੇ ਸਿਆਣੇ ਨੇ, ਉਹ ਸਮਝ ਗਏ ਨੇ?
ਵੋਟਰ ਘਬਰਾਈ ਹੋਈ ਹੈ ਤੇ ਸਰਕਾਰ ਦੀ ਘਬਰਾਹਟ ਜਾਇਜ਼ ਹੈ। 14 ਤਰੀਕ ਨੂੰ ਇਹ ਬਾਲਟੀ ਦੀ ਜਦੋਂ ਜਿੱਤ ਹੋ ਗਈ ਸਰਕਾਰ ਨੇ, ਮੈਂ ਆਪ ਜੀ ਨੂੰ ਕਹਿ ਰਿਹਾ ਸੀ ਕਿ ਇਸ ਵਾਰੀ ਮਾਝੇ ਦੇ ਤਰਨਤਾਰਨ ਹਲਕੇ ਦੇ ਲੋਕਾਂ ਨੇ ਤਾਲਾ ਆਪਦੇ ਕੋਲ ਰੱਖਿਆ ਹੈ, ਤਾਲੇ ਦੀ ਚਾਬੀ ਆਪਦੇ ਕੋਲ ਰੱਖੀ ਹੈ ਤੇ ਇਹ 14 ਤਰੀਕ ਨੂੰ ਉਹ ਤਾਲਾ ਸਿਆਸੀ ਖੋਲਣਗੇ ਤੇ ਪੰਜਾਬ ਦੇ ਵਿੱਚ ਅਗਲੀ ਜਿਹੜੀ 27 ਵਾਲੀ ਸਰਕਾਰ ਹੈ ਉਹ ਤੈਅ ਕਰਨਗੇ, ਮੁੱਢ ਬਣਨਗੇ।
ਉਹਦਾ ਮੁੱਢ ਬੰਨਣਗੇ,
ਇੱਕ ਅੱਜ ਤੁਸੀਂ ਵੇਖੋ ਕਾਂਗਰਸ ਵਾਲੇ ਅੰਮ੍ਰਿਤਪਾਲ ਤੋਂ ਸ਼ੁਰੂ ਕਰਦੇ ਨੇ, ਅੰਮ੍ਰਿਤਪਾਲ ਤੇ ਹੀ ਉਹਨਾਂ ਦਾ ਐਂਡ ਹੁੰਦਾ ਪ੍ਰਚਾਰ ਦਾ। ਬਾਦਲ ਦਲ ਜਿਹਨੇ ਜਿਹਨੇ ਬਾਦਲ ਬੇਅਦਬੀਆਂ ਕੀਤੀਆਂ, ਬਾਦਲ ਦਲ ਤੇ ਸਾਡੇ ਹਰਿਮੰਦਰ ਸਾਹਿਬ ਤੇ ਕਾਂਗਰਸ ਦੇ ਵਿੱਚ ਵਿਚੋਲਗੀ ਕਰਕੇ ਟੌਟੀ ਕਰਕੇ ਅਟੈਕ ਕਰਵਾਇਆ, ਅੱਜ ਉਹ ਕਹਿੰਦਾ ਮੈਂ ਪੰਥ ਹਾਂ।
ਲੱਗਦਾ ਨਹੀਂ ਤੁਹਾਡਾ ਪ੍ਰਚਾਰ ਉਹੀ ਕਰੀ ਜਾਂਦੇ ਨੇ?
ਉਹ ਕਹਿੰਦੇ ਜੀ ਸਾਡਾ ਜਿਹੜਾ ਇਹ ਫੌਜੀ ਹੈ ਇਹ ਧਰਮੀ ਫੌਜੀ ਹੈ, ਜਦੋਂ ਕਿ ਧਰਮੀ ਫੌਜੀ ਹੈ ਹੀ ਨਹੀਂ, ਉਹਦਾ ਕੋਈ ਅੱਗਾ ਪਿੱਛਾ ਜਾਂ ਕੋਈ ਉਹਦੀ ਕੋਈ ਸੰਤਾਂ ਦੇ ਨਾਲ ਤਸਵੀਰ ਕੁਝ ਨਹੀਂ ਇਹਨਾਂ ਨੂੰ ਲੱਭਿਆ। ਇਹ ਪੂਰੀ ਇਲੈਕਸ਼ਨ ਵਿਖਾ ਹੀ ਨਹੀਂ ਸਕੇ। ਦੂਜੇ ਪਾਸੇ ਭਾਜਪਾ ਵਾਲੇ ਕਹਿੰਦੇ ਨੇ, ਕਹਿੰਦੇ ਚੱਕ ਦੇ ਇੰਦਰਾ ਗਾਂਧੀ ਨੂੰ, ਕਹਿੰਦੇ ਅਸੀਂ ਤੇਰੇ ਨਾਲ ਆ, ਹੈਂ, ਮਾਈ ਕੰਟਰੀ ਮਾਈ ਲਾਈਫ 'ਚ ਕਹਿੰਦਾ ਅਡਵਾਨੀ, ਐਲ ਕੇ ਅਡਵਾਨੀ, ਤੇ ਫਿਰ ਅੱਜ ਉਹ ਵੀ ਗਲੀਆਂ 'ਚ ਤੁਰੇ ਫਿਰਦੇ ਨੇ, ਉਹ ਵੀ ਅੰਮ੍ਰਿਤਪਾਲ ਤੋਂ ਸ਼ੁਰੂ ਕਰਕੇ ਤੇ ਅੰਮ੍ਰਿਤਪਾਲ ਤੇ ਹੀ ਐਂਡ ਕਰਦੇ ਨੇ। ਤੇ ਜਿਹੜਾ ਆਪ ਵਾਲਾ ਹੈ, ਇਹ ਤਾਂ ਭਗਵੰਤ ਮਾਨ ਨੂੰ ਪੁੱਛੋ ਉਹਦਾ ਹਾਲ ਕੀ ਹੋਇਆ, ਤਰਨਤਾਰਨ ਦੇ ਲੋਕਾਂ ਨੇ ਕੀਤਾ। ਇਹ ਪਿੰਡਾਂ ਦੇ ਵਿੱਚ ਜਾਂਦਾ ਸੀ, ਪੂਰੀ ਫੋਰਸ ਲਾ ਕੇ ਜਾਂਦਾ ਸੀ ਤੇ ਲੋਕ ਆਪਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ। ਇਹਤੋਂ ਵੱਡੀ ਇਹਨਾਂ ਤੇ ਹਾਰ ਕਿਹੜੀ ਹੈ? ਇਹ ਤਾਂ ਮੰਨ ਚੁੱਕੇ ਹਾਰ ਆਪਦੀ। ਇਹ ਤਾਂ ਹੁਣ 14 ਹੀ ਹੈ ਬਸ। ਇਹ ਹਾਰ ਮੰਨ ਚੁੱਕੇ।
ਬੂਥ ਉਹਨਾਂ ਦੇ ਵੇਖਦਾ ਵੀ ਝਾੜੂ ਵਾਲੇ ਬੂਥ ਤੇ ਮੇਲਾ ਬੜਾ ਭਰਦਾ।
ਇਹ ਮੇਲੇ ਜਿਹੜੇ ਨੇ, ਇਹਨਾਂ ਮੇਲਿਆਂ ਨੇ ਇਹਨਾਂ ਦਾ ਕਲਿਆਣ ਕਰਨਾ। ਅੱਛਾ। ਇਹਨਾਂ ਮੇਲਿਆਂ ਨੇ ਇਹਨਾਂ ਦਾ ਕਲਿਆਣ ਕਰ ਦੇਣਾ। ਇਹ ਬਹੁਤ ਚੰਗੀ ਗੱਲ ਹੈ ਮੇਲਾ ਭਰੀ ਰੱਖਣਾ, ਪਰ ਵੋਟ ਜਿਹੜੇ ਨੇ ਲੋਕ ਉਹ ਅੰਦਰ ਜਾ ਕੇ ਬਾਲਟੀ ਨੂੰ ਹੀ ਪਾਉਂਦੇ ਨੇ। ਤੇ ਬਾਹਰ ਆਣ ਕੇ ਹਾਂਜੀ, ਬਾਹਰ ਆਣ ਕੇ ਸਾਨੂੰ ਇੱਥੇ ਫਤਿਹ ਬੁਲਾ ਕੇ ਜਾਂਦੇ ਨੇ।
ਤੁਹਾਨੂੰ ਲੱਗਦਾ ਘੁੰਡ
ਇਹਦਾ ਮਤਲਬ ਸਾਨੂੰ ਵੋਟ ਪਈ ਹੈ। ਜਦੋਂ ਵੋਟ ਨਾ ਨਾ ਪਾਈ ਹੋਵੇ, ਮੈਂ ਤੁਹਾਨੂੰ ਵੋਟ ਨਹੀਂ ਪਾਈ, ਅੱਖਾਂ ਨਹੀਂ ਰਲਦੀਆਂ, ਅੱਖਾਂ ਨਹੀਂ ਰਲਦੀਆਂ।
ਇਹ ਗੱਲ ਸਹੀ ਹੈ ਜੀ, ਸੱਚ ਹੈ ਜੀ। ਵੋਟ ਜਿਹੜਾ ਹੈ ਮਤਲਬ ਮੈਨੂੰ ਲੱਗਦਾ ਵੀ ਪੰਥਕ ਉਮੀਦਵਾਰ ਨੂੰ ਘੁੰਡ ਕੱਢ ਕੇ ਪੈਣੀ ਹੈ। ਹਾਂਜੀ, ਕਿਵੇਂ ਭੁੱਲਰ ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇਖੋ, ਪੰਥ ਦੇ ਉੱਤੇ ਹਰ ਵਾਰ ਬਹੁਤ ਵੱਡੀਆਂ ਚੁਣੌਤੀਆਂ ਆਉਂਦੀਆਂ ਤੇ ਪੰਥ ਨੇ ਹਰ ਵਾਰ ਚੁਣੌਤੀਆਂ ਨੂੰ ਸਰ ਵੀ ਕੀਤਾ।
ਜੀ। ਜੀ,
ਜਿਹੜੀ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਦੀ ਗੱਲ ਆ, ਇਹ ਬੜੀ ਚੜ੍ਹਦੀ ਕਲਾ ਨਾਲ ਪੰਥ ਲੜਦਾ ਪਿਆ।
ਤੇ ਬੜੇ ਹੌਸਲੇ ਤੇ ਦਲੇਰੀ ਨਾਲ ਲੜਦਾ ਪਿਆ।
ਤੁਸੀਂ ਗਰਾਊਂਡ ਤੇ ਮੈਂ ਵੇਖਿਆ, ਮੈਂ ਵੇਖਦਾ ਰਿਹਾ ਤੁਹਾਨੂੰ, ਦਿਨ ਰਾਤ ਤੁਸੀਂ ਪ੍ਰਚਾਰ ਕੀਤਾ ਹੈ, ਤੇ ਕਿਵੇਂ ਤੁਹਾਨੂੰ ਪਿੰਡਾਂ ਚੋਂ, ਸ਼ਹਿਰਾਂ ਚੋਂ ਰਿਸਪੌਂਸ ਕਿਹੋ ਜਿਹਾ ਮਿਲਿਆ? ਹਾਲਾਂਕਿ ਵੋਟ ਭਾਵੇਂ ਘੁੰਡ ਕੱਢ ਕੇ ਪੈ ਰਹੀ ਹੈ, ਤੁਸੀਂ ਆਪ ਹੀ ਕਹਿ ਦਿੱਤਾ, ਤੁਹਾਡੇ ਜਿਹੜੇ ਵਰਕਰਾਂ ਨੇ ਕਿਹਾ।
ਦੇਖੋ, ਜਿਹੜੇ ਇੱਥੋਂ ਦੇ ਲੋਕ ਨੇ ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਉਹ ਹਮੇਸ਼ਾ ਹੀ ਪੰਥ ਦੇ ਹੱਕ 'ਚ ਫੈਸਲਾ ਦਿੰਦੇ ਰਹੇ ਨੇ। ਇਹ ਇਤਿਹਾਸ ਆ ਤਰਨਤਾਰਨ ਸਾਹਿਬ ਦਾ ਕਿ ਜਦੋਂ ਪੰਥ ਨੂੰ ਕਿਤੇ ਐਸੀ ਚੁਣੌਤੀ ਆਈ ਆ ਕਿ ਦਿੱਲੀ ਤੇ ਪੰਜਾਬ 'ਚ ਫੈਸਲਾ ਕਰਨ ਦੀ ਲੋੜ ਪਈ ਆ, ਤੇ ਉਹਨਾਂ ਨੇ ਇੱਕ ਫੈਸਲਾ ਕਰਕੇ ਦਿਖਾਇਆ ਵੀ ਅਸੀਂ ਪੰਜਾਬੀ ਆਂ ਤੇ ਪੰਜਾਬ ਦੇ ਨਾਲ ਆ।
ਬਿਲਕੁਲ ਜਿਵੇਂ ਤੁਸੀਂ ਕਿਹਾ, ਪਰ ਆਜੋ ਨਾਲ ਨਾਲ, ਪਰ ਵਿਰੋਧੀ ਧਿਰ ਕਹਿਣ ਡਏ ਵੀ ਅੱਗੇ ਲੋਕ ਪਛਤਾ ਰਹੇ ਨੇ ਪੰਥਕ ਉਮੀਦਵਾਰ ਨੂੰ ਚੁਣ ਕੇ, ਕਹਿੰਦੇ ਮਸਲਾ ਕੋਈ ਹੱਲ ਨਹੀਂ ਹੋਇਆ, ਲੋਕ ਸਭਾ ਦਾ ਜਿਹੜਾ ਫੰਡ ਆਉਣਾ ਹੁੰਦਾ ਹੈ ਕਹਿੰਦੇ। ਸੋ ਇੱਕ ਮਿੰਟ ਜੀ, ਇੱਕ ਮਿੰਟ ਖੜ੍ਹ ਜਾਓ ਜੀ। ਹਾਂਜੀ।
ਉਹ ਬੇਨਤੀ ਇਹ ਆ ਵੀ ਐਤਕੀ ਪਹਿਲੀ ਵਾਰ ਐਸਾ ਪ੍ਰਚਾਰ ਹੋਇਆ ਕਿ ਪ੍ਰਚਾਰ ਕਰਨ ਅਸੀਂ ਜਾਂਦੇ ਸੀ, ਪਰ ਲੋਕ ਸਾਨੂੰ ਪ੍ਰਚਾਰ ਕਰਕੇ ਦੱਸਦੇ ਸੀ ਵੀ ਜੇਕਰ ਅਸੀਂ ਵੋਟ ਪਾਈ ਝਾੜੂ ਨੂੰ ਤੇ ਜਾਣੀ ਹੈ ਦਿੱਲੀ ਨੂੰ, ਜੇ ਅਸੀਂ ਵੋਟ ਪਾਈ ਬਾਦਲ ਨੂੰ ਤੇ ਜਾਣੀ ਹੈ ਦਿੱਲੀ ਨੂੰ, ਜੇ ਅਸੀਂ ਵੋਟ ਪਾਈ ਕਾਂਗਰਸ ਨੂੰ ਤੇ ਜਾਣੀ ਹੈ ਦਿੱਲੀ ਨੂੰ, ਜੇ ਵੋਟ ਪਾਈ ਬੀਜੇਪੀ ਨੂੰ ਤੇ ਜਾਣੀ ਆਰਐਸਐਸ ਨੂੰ। ਅਸੀਂ ਜਦੋਂ ਵੋਟ Mandeep Singh ਨੂੰ ਪਾਵਾਂਗੇ ਤਾਂ ਤਾਂ ਸਾਡੇ ਘਰੇ ਵੋਟ ਪੈਣੀ ਹੈ। ਲੋਕਾਂ ਨੇ ਸਾਨੂੰ ਇਹ ਗੱਲ ਸਮਝਾਈ ਤੇ ਅਸੀਂ ਕਿਹਾ ਵੇਖ ਲਓ, ਵੱਡੀ ਚੜ੍ਹਦੀ ਕਲਾ ਕੀ ਹੋ ਸਕਦੀ।
ਵਾਹ ਜੀ ਵਾਹ, ਕਹਿੰਦੇ ਵੀ ਅਸੀਂ ਪ੍ਰਚਾਰ ਕਰਨ ਜਾਂਦੇ ਹਾਂ, ਬਲਕਿ ਲੋਕ ਪ੍ਰਚਾਰ ਕਰਕੇ ਸਾਨੂੰ ਦੱਸਦੇ ਰਹੇ। ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸੀ ਕਿ ਅੱਜ ਚੋਣਾਂ ਦਾ 5 ਵਜੇ ਐਂਡ ਹੋ ਜਾਣਾ, ਨਵਾਂ ਐਪੀਸੋਡ ਸ਼ੁਰੂ ਹੋ ਜਾਣਾ। ਆਪਾਂ ਸਾਰੇ ਕਹਿੰਦੇ ਆ ਨਾ ਵੀ 2027 ਚ ਸਰਕਾਰੇ ਖਾਲਸਾ ਬਣਨੀ ਹੈ, ਤਾਂ ਜੋ ਪੰਥ ਤੇ ਪੰਜਾਬ ਦਾ ਭਲਾ ਹੋਣਾ ਹੈ।
ਜੀ ਇਹ ਸੀਟ ਮੁੱਢ ਬੰਨ੍ਹੇਗੀ।
ਮੁੱਢ ਬੰਨ੍ਹੇਗੀ। ਇੱਕ ਪਾਸੇ ਦਿੱਲੀ ਹੈ, ਦਿੱਲੀ ਦੇ ਯਾਰ ਹੈ। ਇੱਕ ਪਾਸੇ ਦਿੱਲੀ ਤੇ ਦਿੱਲੀ ਦੇ ਯਾਰ ਹੈ, ਇੱਕ ਪਾਸੇ ਪੰਥ ਤੇ ਪੰਥ ਦੇ ਵਫਾਦਾਰ ਹੈ। ਦੋਨਾਂ ਦੀ ਲੜਾਈ ਹੈ। ਅੱਜ ਦਿੱਲੀ ਦੇ ਯਾਰ ਜਾਣਗੇ ਹਾਰ, ਵਾਹਿਗੁਰੂ ਕਰਕੇ, ਸਾਡੇ ਕਰਕੇ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਡਰਨਾ ਨਹੀਂ ਚਾਹੀਦਾ। ਲੈ ਅਸੀਂ ਹੁਣ ਭਗਵੰਤ ਮਾਨ ਨੂੰ ਅੱਜ ਕਹਿਣੇ ਆ ਵੀ ਭਗਵੰਤ ਮਾਨ, ਤੂੰ ਆਇਆ ਸਾਡੇ ਇੱਥੇ ਮਾਝੇ 'ਚ, ਫਿਰਿਆ ਗਲੀ 'ਚ, ਸਾਨੂੰ ਦਿੱਤੀ ਤੂੰ ਚੁਣੌਤੀ। ਅਸੀਂ ਤੇਰੀ ਚੁਣੌਤੀ ਨੂੰ ਸਾਡੇ ਬੱਚੇ ਬੱਚੇ ਆ ਫਿਰਦੇ ਯੋਧੇ ਸਾਰਿਆਂ ਨੇ ਕਬੂਲਿਆ ਹੈ। ਤੁਹਾਡੀ ਸਾਡੀ ਲੜਾਈ ਹੋ ਚੁੱਕੀ ਹੈ, ਹੁਣ ਤਿਆਰ ਰਹੀਂ, 2027 ਚ ਧੂਰੀ ਆਵਾਂਗੇ। 2027 ਚ ਧੂਰੀ ਆਵਾਂਗੇ। ਜਿਹੜੇ ਯੋਧੇ ਨੂੰ ਤੂੰ ਅੰਦਰ ਕੀਤਾ ਨਾ ਐਮਪੀ ਬਣਨ ਤੋਂ ਬਾਅਦ ਦਿੱਲੀ ਤੇ ਦਿੱਲੀ ਦੇ ਯਾਰਾਂ ਨੇ, ਮੋਦੀ ਨੇ ਰਲ ਕੇ, ਉਹ ਪ੍ਰਧਾਨ ਮੰਤਰੀ ਵੀ ਬਣ ਸਕਦਾ ਸੀ, ਕਿਉਂਕਿ ਐਮਪੀ ਬਣਨਾ ਜ਼ਰੂਰੀ ਹੈ, ਪ੍ਰਧਾਨ ਮੰਤਰੀ ਵੀ ਉਹ ਬਣ ਸਕਦਾ ਸੀ। ਸਾਡੀ ਜ਼ਬਾਨ ਨੂੰ ਬੰਦ ਕੀਤਾ ਹੈ, ਜਮਹੂਰੀਅਤ ਦਾ ਕੀਤਾ ਹੈ ਕਤਲ, ਤੇ ਆਰਟੀਕਲ 14, 19 ਦੀ ਕੀਤੀ ਦੀ ਹੈ ਉਲੰਘਣਾ, ਤੇ ਦਿੱਲੀ ਦੇ ਯਾਰਾਂ ਦਾ ਬਣ ਗਿਆ, ਪੰਜਾਬ ਦਾ ਵਿਖਾਵਾ ਕਰਕੇ ਦਿੱਲੀ ਦੇ ਯਾਰਾਂ ਦਾ ਬਣ ਗਿਆ। ਤੇ ਅਸੀਂ 2027 ਦੇ ਵਿੱਚ ਧੂਰੀ ਤੋਂ ਅੰਮ੍ਰਿਤਪਾਲ ਨੂੰ ਐਮਐਲਏ ਦੀ ਚੋਣ ਲੜਾਵਾਂਗੇ, ਤੇਰੇ ਮੁਕਾਬਲੇ ਲੜਾਵਾਂਗੇ।
ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ, ਕੀ ਹਾਲਾਤ ਨੇ?
ਮੈਂ ਅੱਜ ਬਾਲੇ ਚੱਕ ਤੋਂ ਲੈ ਕੇ ਬਾਲੇ ਚੱਕ ਦੇ ਬੁਰਜੀ, ਗੋਲ ਵਾਰਡ, ਸ਼ਹਿਰ ਦੀਆਂ ਕਈ ਵਾਰਡਾਂ ਤੱਕ, 10 ਵਾਰਡਾਂ ਤੋਂ ਮੈਂ ਜਾ ਕੇ ਆਇਆ ਜੀ। ਮੈਨੂੰ ਇਹ ਗੱਲ ਦੀ ਬੜਾ ਪ੍ਰਸ਼ੰਸਾ ਹੋਈ ਵੀ ਇੱਥੇ ਪਿੰਡਾਂ ਦੇ ਵਿੱਚ ਸਿੱਖ ਸੰਗਤ ਵਿੱਚ ਬੜਾ ਉਤਸ਼ਾਹ ਵਾ। ਉੱਥੇ ਤਰਨਤਾਰਨ ਸ਼ਹਿਰ ਦੇ ਵਿੱਚ ਵੀ ਜੀ ਬੜੀਆਂ ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਨੌਜਵਾਨ ਬੱਚੇ, ਸਾਡੇ ਬਜ਼ੁਰਗ ਸਾਥੀ, ਉਹ ਸਾਰੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੁੱਖ ਰੱਖਦੇ ਹੋਇਆਂ ਭਾਈ Mandeep Singh ਨੂੰ ਜਿਤਾਉਣ ਦਾ ਅੱਜ ਫੈਸਲਾ ਕਰ ਚੁੱਕੇ ਆ।
ਬੋਲੇ ਸੋ ਨਿਹਾਲ।
ਅੱਜ ਜਿੰਨੀਆਂ ਵੀ ਪਾਰਟੀਆਂ ਵਾ, ਭਾਵੇਂ ਰਾਜ ਕਰ ਰਹੀ ਪਾਰਟੀ ਆ, ਭਾਵੇਂ ਜਿਨ੍ਹਾਂ ਪਹਿਲਾਂ ਰਾਜ ਕੀਤਾ ਸੀ ਉਹ ਵਾ, ਜਾਂ ਕਿਹੜੀਆਂ ਦੂਜੀਆਂ ਪਾਰਟੀਆਂ, ਉਹ ਸਾਰੀਆਂ ਪਾਰਟੀਆਂ ਨੂੰ ਮਾਝੇ ਦੇ ਲੋਕਾਂ ਨੇ ਨਕਾਰਤਾ ਔਰ ਕੁਰਬਾਨੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ 1980 ਤੋਂ ਲੈ ਕੇ 92 ਤੱਕ ਜੋ ਅਜੀਤ ਸਿੰਘ ਸੰਧੂ, ਸੂਬਾ ਸਿੰਘ ਵਗੈਰਾ ਲੋਕਾਂ ਨੇ, ਇੰਸਪੈਕਟਰਾਂ ਨੇ ਇੱਥੇ ਗੰਦ ਪਾਇਆ ਸੀ, ਨੌਜਵਾਨ ਸ਼ਹੀਦ ਕੀਤੇ ਸੀ, ਬਾਬਾ ਚਰਨ ਸਿੰਘ ਵਰਗੇ ਕਾਰਸ ਵਾਲੇ ਬਾਬੇ, ਬਾਬਾ ਮੇਜਰ ਸਿੰਘ ਵਰਗੇ ਕਾਰਸ ਵਾਲੇ ਬਾਬੇ, ਉਹਨਾਂ ਨੇ ਮਾਰਿਆ ਸੀ, ਕਹਿੰਦੇ ਇਹ ਮੱਛੀਆਂ ਦੀ ਖੁਰਾਕ ਵਾ। ਅੱਜ ਇਹਨਾਂ ਲੋਕਾਂ ਨੇ ਉਹਨਾਂ ਨੂੰ ਦਿਖਾਤਾ ਹੈ ਕਿ ਮਾਝੇ ਦੇ ਲੋਕ ਜੇ ਤੁਸੀਂ ਤਸ਼ੱਦਦ ਝੱਲਣਾ ਜਾਣਦੇ ਆ ਤੇ ਅਸੀਂ ਮੂੰਹ ਮੋੜਨਾ ਵੀ ਜਾਣਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਕੁਰਬਾਨੀ ਦਾ ਮੁੱਲ ਪਏਗਾ ਜਿਵੇਂ ਕਹਿੰਦੇ ਨੇ।
ਬਿਲਕੁਲ ਜੀ, ਕੁਰਬਾਨੀ ਦਾ ਮੁੱਲ, ਬਿਲਕੁਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਕੁਰਬਾਨੀ ਦਾ ਮੁੱਲ ਪਏਗਾ। ਅੱਜ ਅਸੀਂ ਦੇਖ ਰਹੇ ਹਾਂ ਨੌਜਵਾਨਾਂ ਵਿੱਚ, ਬੀਬੀਆਂ 'ਚ, ਸਾਡੇ ਵੀਰਾਂ 'ਚ ਇੰਨਾ ਜ਼ਿਆਦਾ ਉਤਸ਼ਾਹ ਆ। ਸ਼ਹਿਰ ਦੇ ਅਸੀਂ ਕਈ ਵਾਰਡਾਂ 'ਚ ਜਾ ਕੇ ਆਏ ਹਾਂ, ਜਿੱਥੇ ਬਹੁਤ ਜ਼ਿਆਦਾ ਭਾਈ Mandeep Singh ਨੂੰ ਸਾਰੇ, ਮਤਲਬ ਉਹਨਾਂ ਨੇ ਕੁਝ ਨਹੀਂ ਹੋਰ ਦੇਖ ਰਹੇ, ਕਿਸੇ ਪਾਸੇ ਨਿਗਾਹ ਨਹੀਂ ਜਾ ਰਹੀ। ਭਾਈ ਸੰਦੀਪ ਸਿੰਘ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਹੋਏ, ਉਸ ਕੁਰਬਾਨੀ ਨੂੰ ਸਿਜਦਾ ਕਰ ਰਹੇ ਹੋਏ ਅੱਜ ਬੱਚਾ ਬੱਚਾ ਭਾਈ Mandeep Singh ਦੇ ਨਾਲ ਹੈ।
ਪਰ ਸਰਕਾਰੀ ਤੰਤਰ ਵੀ ਉਹਨਾਂ ਸਾਰਾ ਜੋਖਿਆ, ਮੁੱਖ ਮੰਤਰੀ ਸਾਹਿਬ, ਉਹਨਾਂ ਦੀ ਘਰਵਾਲੀ, ਪਿੰਡ ਪਿੰਡ ਦੇ ਵਿੱਚ ਨਾਲੋਂ ਨਾਲ ਹੀ ਮਸਲੇ ਫੋਨਾਂ ਤੇ ਹੱਲ ਹੋ ਰਹੇ ਨੇ, ਜਿਹੜੇ ਲੋਕਾਂ ਦੇ 10-10 ਸਾਲ ਦੇ ਅੜੇ ਸੀ।
ਜਿੱਥੇ ਗੁਰੂ ਕਿਰਪਾ ਕਰਦੇ, ਉੱਥੇ ਸਰਕਾਰੀ ਤੰਤਰ ਫੇਰ ਫੇਲ ਹੋ ਜਾਂਦਾ।
ਸਾਰੇ ਫੇਲ ਹੋਏ। ਧੰਨਵਾਦ ਜੀ।
ਅੱਛਾ ਜੀ, ਹਾਂਜੀ।
ਜੇ ਸਰਕਾਰ ਨੇ ਸਰ ਉਹਨਾਂ ਨੂੰ ਮੌਕਾ ਦਿੱਤਾ ਨਾ, ਤੇ ਉਹ ਆਪਣਾ ਮੌਕਾ ਸੰਭਾਲਣ ਡਏ ਨੇ, ਪਬਲਿਕ ਦੀ ਸਪੋਰਟ ਉਹਨਾਂ ਨੂੰ ਮਿਲ ਰਹੀ ਹੈ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਉਹਨਾਂ ਨੇ ਖਾਲੀ ਬਾਟੇ ਉਹਨਾਂ ਨੂੰ ਦਿੱਤੇ ਸੀ। ਠੀਕ ਆ, ਭਾਈ ਅੰਮ੍ਰਿਤਪਾਲ ਸਿੰਘ ਸਾਨੂੰ ਤੇ ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਕਿਉਂ ਚੰਗੇ ਲੱਗਦੇ ਆ? ਉਹਨਾਂ ਨੇ ਸਾਨੂੰ ਸੱਚ ਦੇ ਰਾਹ ਤੇ ਲਾਇਆ। ਆਹ ਜਿਹੜੀਆਂ ਸਾਡੀਆਂ ਦਾੜ੍ਹੀਆਂ ਨੇ, ਅੱਜ ਤੋਂ 2 ਸਾਲ ਪਹਿਲਾਂ ਨਹੀਂ ਸੀਗੀਆਂ, ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਪਹਿਲਾਂ ਨਹੀਂ ਸੀ। ਇਹ ਅਸੀਂ ਐ ਮੁੰਨ ਕੇ ਮਰੁੰਡ ਕੇ ਰੱਖਦੇ ਹਾਂ, ਜਿੱਧਰ ਨੂੰ ਸਟਾਈਲ ਜਾਂਦਾ ਸੀ ਉਧਰ ਨੂੰ ਕਰਦੇ ਹਾਂ। ਅੱਛਾ। ਠੀਕ ਹੈ, ਸਾਨੂੰ ਉਹ ਤਾਂ ਚੰਗੇ ਲੱਗਦੇ ਆ।
ਜਿਹੜੇ ਕਹਿੰਦੇ ਵੀ ਅੰਮ੍ਰਿਤਪਾਲ ਸਾਹਿਬ ਨੇ ਕੀਤਾ ਕੀ, ਅੰਮ੍ਰਿਤਪਾਲ ਸਿੰਘ ਖਾਲਸਾ ਨੇ, ਵੀਰ ਕਹਿੰਦਾ ਵੀ ਆਹ ਉਹਨੇ ਸਿੱਖੀ ਦਿੱਤੀ ਏ, ਦੇ ਵਿੱਚ
ਉਹਨੇ ਬੱਚਿਆਂ ਨੂੰ ਬੱਚਿਆਂ ਨੂੰ ਉਹਨੇ ਇਹ ਦਿੱਤੀ ਹੈ ਸਿੱਖਿਆ ਕਿ ਆਪਣੇ ਧਰਮ ਨਾਲ ਜੁੜ ਜਾਓ, ਧਰਮ ਤੋਂ ਬਿਨਾਂ ਕੋਈ ਨਹੀਂ ਜੇ। ਜੇ ਧਰਮ ਆ ਤੇ ਸਭ ਕੁਝ ਆ। ਇੱਕ ਧਰਮ ਜਿਹੜੀ ਹੁੰਦੀ ਆ, ਇਹ ਸਿਰ ਦੀ ਛੱਤ ਹੁੰਦੀ ਆ, ਤੇ ਜੇ ਸਿਰ ਦੀ ਛੱਤ ਹੀ ਆਪਣੇ ਤੋਂ ਕਿਸੇ ਨੇ ਖੋਹ ਲਈ ਤੇ ਆਪਣੇ ਪੱਲੇ ਕੁਝ ਨਹੀਂ ਜੇ ਰਹਿਣਾ। ਜਿਹੜੀ ਰਹਿੰਦ ਖੂੰਹਦ ਹੈਗੀ ਆ, ਉਹਨਾਂ ਨੇ ਇੱਕ ਇੰਟਰਵਿਊ 'ਚ ਮੈਂ ਗੱਲ ਪੜ੍ਹੀ ਸੀ ਕਿਸੇ ਦੀ, ਸੁਣੀ ਸੀ ਕਿ ਜਦੋਂ ਦਿੱਲੀ ਦੰਗੇ ਹੋਏ ਆ, ਜਿਨ੍ਹਾਂ ਦੇ ਕੋਲ ਤੇ ਕੋਈ ਡਾਂਗ ਸੋਟਾ ਸੀ, ਉਹਨਾਂ ਨੇ ਤੇ ਆਪਾਂ ਨੂੰ ਬਚਾ ਲਿਆ ਆਪਣੇ ਆਪ ਨੂੰ, ਤੇ ਜਿਨ੍ਹਾਂ ਦੇ ਘਰੇ ਕੁਝ ਨਹੀਂ ਸੀ ਹੈਗਾ, ਉਹਨਾਂ ਦੇ ਗਲਾਂ 'ਚ ਟਾਇਰ ਪੈ ਗਏ। ਤੁਸੀਂ ਅੱਗੋਂ ਆ ਵੇਖੀਆਂ ਹੀ ਆ ਸਾਰੀਆਂ ਕੁਝ।
ਬਿਲਕੁਲ ਜੀ। ਕਿਹੜੇ ਹਲਕੇ ਦੇ ਤੁਸੀਂ?
ਅੱਜ ਕੱਲ ਦੀ ਧੀ ਇਹ ਨਹੀਂ ਚਾਹੁੰਦੀ ਕਿ ਮੈਨੂੰ 1000 ਰੁਪਈਆ ਮਹੀਨੇ ਦਾ ਮਿਲੇ, ਉਹ ਇਹ ਚਾਹੁੰਦੀ ਹੈ ਕਿ ਮੈਨੂੰ ਸਦਾ ਵਾਸਤੇ ਮੇਰੀ ਇੱਜ਼ਤ ਦੀ ਹਿਫਾਜ਼ਤ ਕਰਨ ਵਾਲਾ ਕੋਈ ਨਾ ਕੋਈ ਮਿਲੇ।
ਬਿਲਕੁਲ। ਹਲਕਾ ਕਿਹੜਾ ਜੀ ਆਪਣਾ?
ਅਸੀਂ ਪੱਟੀ ਤੋਂ ਆ ਜੀ। ਅਸੀਂ ਤੁਹਾਨੂੰ ਖਲੋਤਿਆਂ ਨੂੰ ਵੇਖ ਕੇ ਆ ਗਏ ਆ।
ਵਧੀਆ ਕੀਤਾ ਜੀ। ਸੋ ਗੱਲਾਂ ਬਾਤਾਂ ਆਪਾਂ ਕੀਤੀਆਂ ਸਾਰਿਆਂ ਦੇ ਨਾਲ, ਔਰ ਵੱਖਰੀ ਗੱਲ ਹੈ ਵੀ ਦੂਜੀਆਂ ਪਾਰਟੀਆਂ ਦੇ ਜਿਹੜੇ ਵਰਕਰ ਨੇ, ਉਹਨਾਂ ਵੀ ਦਾਅਵਾ ਕੀਤਾ, ਜਿਹੜਾ ਜਿਹਦੇ ਨਾਲ ਜੁੜਿਆ ਹੁੰਦਾ ਉਹਦੀ ਸੁੱਖ ਮੰਗਦਾ ਹੈ। ਪਰ ਅੱਜ ਵੋਟਾਂ ਪਈਆਂ ਨੇ, 14 ਤਰੀਕ ਨੂੰ ਜਿਹੜਾ ਸ਼ੀਸ਼ਾ ਕਲੀਅਰ ਹੋ ਜਾਣਾ ਹੈ, ਕੁਝ ਤੇ ਕੁਝ ਹੱਦ ਤੱਕ ਅੱਜ ਹੀ ਕਲੀਅਰ ਹੋ ਜਾਣਾ ਹੈ, ਪਰ ਉਦਣ ਤੇ ਬਿਲਕੁਲ ਹੀ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ?
ਬਸ ਕਹਿਣ ਵਾਲਾ ਤਾਂ ਬਹੁਤ ਕੁਝ ਤੁਸੀਂ ਸੁਣੀ ਜਾਂਦੇ ਜੇ, ਪਰ ਗੱਲ ਸਿਰਫ ਇਹੀ ਹੈ ਕਿ ਜੇ ਆਪਾਂ ਲਈਏ ਨਾ ਕਿ ਭੀੜ ਫਲਾਣੀ ਥਾਂ ਤੇ ਆ ਜਾਂ ਉਸ ਥਾਂ ਤੇ ਉਸ ਬੂਥ ਤੇ ਭੀੜ ਆ, ਇਹਦਾ ਸਰਕਾਰ ਦਾ ਅਸਰ ਬੜਾ ਹੁੰਦਾ ਹੈ। ਬਹੁਤੀਆਂ ਇੰਨੀ ਸਾਡੀ ਉਮਰ ਲੰਘ ਗਈ, ਸਰਕਾਰਾਂ ਦੇ ਟਾਈਮ ਤੇ ਤੇ ਬੂਥ ਨਹੀਂ ਲੱਗਦੇ, ਤੇ ਜਿੱਥੇ ਬੂਥ ਵੀ ਨਹੀਂ ਲੱਗਦੇ ਉੱਥੇ ਲੋਕ ਜਿੱਤ ਜਾਂਦੇ ਨੇ। ਇੱਥੇ ਬੂਥ ਵੀ ਲੱਗੇ ਨੇ, ਸਭ ਕੁਝ ਹੋਇਆ, ਲੇਕਿਨ ਮਤਲਬ ਸਰਕਾਰ ਦਾ ਡਰ, ਜਿਹੜੇ ਦੂਜੀਆਂ ਪਾਰਟੀਆਂ ਬੰਦੇ ਖਲੋਤੇ ਨੇ, ਦੂਸਰਾ ਆਪ ਵੱਲੋਂ ਆਇਆ ਉਹ ਵੀ ਬੰਦਾ, ਮਤਲਬ ਇੱਕ ਬੰਦਾ ਨਾਮਵਰ ਬੰਦਾ ਹੈ ਹਰ ਪੱਖੋਂ ਹੀ।
ਬਿਲਕੁਲ ਬਿਲਕੁਲ।
ਕਿਸੇ ਦਾ ਇਲਜ਼ਾਮ ਨਹੀਂ ਲਾਉਂਦੇ, ਲੇਕਿਨ ਹਰ ਪੱਖੋਂ ਹੀ ਨਾਮਵਰ ਬੰਦਾ ਹੈ। ਤੇ ਬਾਕੀ ਸਮਾਂ ਦੱਸੇਗਾ।
ਬਿਲਕੁਲ।
ਇਹ ਆਪਣਾ ਗਰਭ ਵਿੱਚ ਆ ਜੋ ਕੁਝ ਵੀ ਹੈਗਾ।
ਬਿਲਕੁਲ ਜੀ, ਅਜੇ ਭਵਿੱਖ ਦੇ ਗਰਭ ਦੇ ਵਿੱਚ ਅਜੇ 2 ਦਿਨ ਵਿੱਚ ਪਏ ਨੇ। ਇਹ 14 ਤਰੀਕ ਨੂੰ ਜਿਹੜੇ ਨਤੀਜੇ ਨੇ ਉਹ ਬੜਾ ਕੁਝ ਕਲੀਅਰ ਕਰਨਗੇ, ਉਹ ਪੰਜਾਬ ਦਾ ਭਵਿੱਖ ਤੈਅ ਕਰਨਗੇ। ਲਗਭਗ ਹਰੇਕ ਪਾਰਟੀ ਦਾ ਜਿਹੜਾ ਭਵਿੱਖ ਏ ਉਹ 14 ਤਰੀਕ ਜਿਹੜੀ ਜਿੱਤ ਜਿਹੜੀ ਏ, ਉਹ ਜਿੱਤ ਦਾ ਸਿਹਰਾ ਕਿਹੜੀ ਪਾਰਟੀ ਨੂੰ ਬੱਝਦਾ ਹੈ, ਉਹ ਕਿਹੜੀ ਪਾਰਟੀ ਦਾ ਭਵਿੱਖ ਜਿਹੜਾ 2027 ਦੇ ਵਿੱਚ ਸੁਨਹਿਰੀ ਹੁੰਦਾ ਹੈ, ਇਹ ਕਲੀਅਰ ਕਰੇਗਾ। ਹੋਰ ਵੀ ਆਪਾਂ ਆਗੂ ਸਾਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।